ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਮੌਸਮ ਅੱਜ ਹੋ ਗਿਆ ਗੜਬੜ ਜੀ ਵਾਲਾ ਫੇਰ ਹੀ। ਕੱਲ੍ਹ ਧੁੱਪਾਂ ਬਹੁਤ ਕੰਮ ਦੀ ਨਿਕਲੀ ਆ, ਸਵੇਰੇ ਸਾਝਰੀ ਧੁੱਪਾਂ ਨਿਕਲੀ ਸੀ ਵੀ ਸ਼ਾਮ ਤੱਕ ਐਨ ਪੂਰੀ ਧੁੱਪਾਂ ਰਹੀ, ਕੋਈ ਬੱਦਲਬਾਈ ਨਹੀਂ, ਕੋਈ ਕੁਛ ਨਹੀਂ, ਐਨ ਮੌਸਮ ਸਾਫ਼ ਨੀਲਾ ਪਿਆ ਧੁੱਪ। ਅੱਜ ਫੇਰ ਧੁੰਦ ਚੜ੍ਹ ਗਈ, ਪਤਾ ਨਹੀਂ ਉੱਪਰ ਕਿਆ ਇੱਕਣਾ ਬੱਦਲਬਾਈ ਮੰਗਣ ਹੋਇਆ ਵਾ। ਧੁੱਪਾਂ ਅੱਜ ਨਹੀਂ ਨਿਕਲਦੀ ਲੱਗਦੀ ਹੈਗੀ। ਵੀ ਧੁੰਦ ਤਕਰੀਬਨ ਕਾਫੀ ਆਲੇ ਦੁਆਲੇ, ਜਾਂ ਬਾਹਰ ਨਿਕਲਦੇ ਬਹੁਤ ਧੁੰਦ ਹੈ ਸਵੇਰ ਦੀ। ਹੁਣ ਵੀ ਸਮਝ ਲਓ ਵੀ 10 ਵੱਜ ਗਏ। ਵੀ ਆਪਾਂ ਨੇ ਜਾਣਾ ਅੱਜ ਕੁਰਾਲੀ। ਵੈਸੇ ਜਾਣਾ ਕੱਲ੍ਹ ਤਾਂ ਕੁਰਾਲੀ, ਜਿਹੜੇ ਕੱਪੜੇ ਦੇ ਕੇ ਆਏ ਤੇ ਉਹਨਾਂ ਦੀ ਟਰਾਈ ਤੀ ਕੱਲ੍ਹ। ਚਲੋ ਕਈ ਵਾਰ ਉੱਚਾ ਨੀਵਾਂ ਜਿੱਧਰ ਹੁੰਦਾ ਮਾੜਾ ਮੋਟਾ ਪਤਾ ਲੱਗ ਜਾਂਦਾ, ਫਿਰ ਉਹ ਸੈੱਟ ਕਰ ਦਿੰਦੇ ਆ। ਵੀ ਕੱਲ੍ਹ ਫਿਰ ਸਿਲੰਡਰਾਂ ਵਾਲਿਆਂ ਨੇ ਲੇਟ ਕਰਤਾ ਥੋੜ੍ਹਾ, ਸਿਲੰਡਰ ਭਰਾਉਣ ਜਿਹੜੇ, ਉਹਦੇ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਫਿਰ ਮੈਂ ਕਿਹਾ ਚਲੋ ਅੱਜ ਚੱਲਦੇ ਆ। ਵੀ ਅੱਜ ਹੁਣ ਪਹਿਲਾਂ ਸਿੱਧੇ ਕੁਰਾਲੀ ਜਾਵਾਂਗੇ ਜੀ, ਦੇਖਦੇ ਉੱਥੇ ਜਾ ਕੇ ਕਿਵੇਂ ਦੇ ਹੈਗੇ। ਜੇ ਤਾਂ ਸੈੱਟ ਆ ਗਏ ਫਿਰ ਤਾਂ ਜੇ ਮਿਲ ਜਾਣੇ ਆਪਾਂ ਨੂੰ, ਜੇ ਮਾੜੀ ਮੋਟੀ ਘਾਟ ਵਾਧ ਹੋਈ ਤਾਂ ਫਿਰ ਇੱਕ ਅੱਧਾ ਦਿਨ ਹੋਰ ਅੱਗੇ ਪਿੱਛੇ ਹੋਊਗੇ, ਫਿਰ ਗੇੜਾ ਹੋਰ ਲਾਉਣਾ ਪੈਣਾ, ਨਹੀਂ ਇੱਕ ਗੇੜੇ ਕਾ ਸਰਜੂ। ਵੀ ਫਿਰ ਰੋਪੜ ਦੇਖਣਾ ਆਪਾਂ ਨੇ ਆ ਕੇ ਜੀ, ਇੱਕ ਗੱਦੇ ਲਿਆਉਣੇ ਥੋੜ੍ਹੇ ਜਿਹੇ ਛੋਟੇ ਜਿਹੇ ਜਿਹੜੇ ਹੁੰਦੇ ਥੱਲੇ ਫਰਸ਼ ਵਿਛਾਉਣ ਵਾਲੇ। ਵੀ ਉਹ ਇੱਕ ਦੋ ਜਗ੍ਹਾ ਪਤਾ ਵੀ ਕਰੇ ਤੇ ਜਦ ਵੀ ਸਾਡੇ ਕੋਲ ਸਾਧਨ ਜਾਂਦਾ ਕੋਈ ਹੈਗਾ, ਵੀ ਇੱਕ ਦੋ ਕੁ ਸਮਾਨ ਹੋਰ ਲੈਣੇ ਤੇ ਇੱਕ ਦੋ ਕੁ ਜਗ੍ਹਾ ਪੈਸੇ ਪੂਰੇ ਵੀ ਨਹੀਂ ਮਿਲੇ ਹੈਗੇ ਆਪਾਂ ਨੂੰ, ਥੋੜ੍ਹੇ ਜਿਹੇ ਨਹੀਂ ਲੱਦ ਵੀ ਹੋ ਜਾਣੇ ਤੇ। ਵੀ ਅੱਜ ਵੀ ਦੇਖਦੇ ਆ, ਸੈੱਟ ਆ ਗਏ ਤਾਂ ਗੱਡੀ ਵਿੱਚ ਲੋਟ ਆ ਗਏ ਠੀਕ ਹੈ, ਨਹੀਂ ਤਾਂ ਫਿਰ ਰੇਹੜੀ ਕਰ ਲਾਂਗੇ ਉੱਥੇ ਤੇ ਜਿੱਕਣਾ ਦਾ ਪ੍ਰੋਗਰਾਮ ਹੋਇਆ। ਵੈਸੇ ਧੁੰਦ ਹਟ ਜਾਵੇ, ਮੈਨੂੰ ਲੱਗਦਾ 11 ਕੁ ਵੱਜ ਜਾਣੇ ਤੁਰਦਿਆਂ ਨੂੰ। ਵੀ ਜੇ ਧੁੰਦ ਫੇਰ ਸਾਝਰੇ ਆ ਗਈ, ਫੇਰ ਦਿਨ ਕੁਛ ਨਹੀਂ ਰਹਿੰਦਾ, ਦਿਨ ਵਿੱਚ ਉਹੀ 4 ਘੰਟੇ ਰਹਿ ਜਾਂਦਾ, 5 ਕੁ। ਵੀ 4-5 ਘੰਟੇ ਵਿੱਚ ਬਣਦਾ ਕੁਛ ਨਹੀਂ ਇੰਨੇ ਵਿੱਚ ਤਾਂ ਫਿਰ ਜਿੱਥੇ ਇੱਕ ਜਗ੍ਹਾ ਖੜ੍ਹ ਹੋ ਜਾਂਦਾ ਉੱਥੇ ਟਾਈਮ ਲੱਗ ਜਾਂਦਾ ਜ਼ਿਆਦਾ। ਬਾਕੀ ਦੇਖੀ ਜਾਂਦੀ ਹੈ ਹੁਣ ਇਹ ਧੁੰਦ ਜਿਹੜੀ ਵੀ ਇੱਕ ਬੱਦਲ ਆ, ਫੇਰ ਦੱਸਿਆ ਹੋਇਆ ਹੈਗਾ ਵੈਸੇ 11-12 ਤਰੀਕ ਨੂੰ। ਵੀ ਪਹਿਲਾਂ ਜਿਹੜਾ ਮੀਂਹ ਤਾਂ ਹੋਇਆ ਘੱਟੇ ਆ, ਬਹੁਤਾ ਨਹੀਂ ਹੋਇਆ ਹੈਗਾ। ਵੀ ਉਹਦੇ ਕਰਕੇ ਜੇ ਪੈ ਜਾਵੇ ਤਾਂ ਵਧੀਆ ਚੀਜ਼ ਹੈ। ਬਹੁਤ ਕਣਕ ਨੂੰ ਪਾਣੀ ਲਾਉਣ ਦੇ ਰੁਕੇ ਪਏ ਆ। ਚਲੋ ਜਿਹੜੀ ਫਸਲ ਹੈ ਵਧੀਆ ਖੜ੍ਹੀ ਹੈ ਇਸ ਟਾਈਮ, ਵੀ ਫਸਲ ਤਕਰੀਬਨ ਪਾਣੀ ਤਾਂ ਮੰਗਦੀ ਹੋਏ। ਵੀ ਆਖਣਾ ਕੱਲ੍ਹ ਹਵਾ ਚੱਲੀ ਸ਼ਾਮ ਨੂੰ, ਐਂ ਲੱਗਦਾ ਵੀ ਕੋਰਾ ਪਊਗਾ, ਚਲੋ ਕੱਲ੍ਹ ਨੂੰ ਧੁੱਪਾਂ ਵੀ ਵਧੀਆ ਨਿਕਲੂਗੀ, ਪਰ ਨਹੀਂ, ਕੋਰੇ ਵਾਲਾ ਕੰਮ ਤਾਂ ਹੋਇਆ ਹੀ ਨਹੀਂ ਹੈਗਾ, ਸਗੋਂ ਉਲਟ ਤਾਂ ਧੁੰਦ ਆ ਗਈ ਜ਼ਿਆਦਾ ਇੱਕਣਾ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਜਾ ਕੇ ਆਪਾਂ ਸਾਰਾ ਕੁਛ। ਪਹਿਲਾਂ ਵਾਟਿਕਾ ਵਾਲਿਆਂ ਦੇ ਪਹੁੰਚਣਾ ਆਪਾਂ ਨੇ ਕੁਰਾਲੀ, ਉਹਦੇ ਬਾਅਦ ਫਿਰ ਰੋਪੜ ਆਉਂਦੇ ਆ ਸ਼ਹਿਰ ਦੇ ਵਿੱਚ। ਦੇਖਦੇ ਆ, ਪਹਿਲਾਂ ਕੁਰਾਲੀ ਵੀ ਮਾਰੂੰਗੇ ਗੇੜਾ, ਜੇ ਕਿਤੇ ਗੱਦਿਆਂ ਦੀ ਦੁਕਾਨ ਟੱਕਰੀ। ਵੈਸੇ ਓਪਰਾ ਸ਼ਹਿਰ ਆ, ਪਤਾ ਨਹੀਂ ਲੱਗਦਾ ਹੈਗਾ ਛੇਤੀ ਛੇਤੀ ਉੱਥੇ ਆ ਕੇ। ਵੀ ਦੇਖਾਂਗੇ ਉੱਥੇ ਵੀ, ਨਹੀਂ ਫਿਰ ਰੋਪੜ ਤੇ ਹੋ ਕੇ ਆਉਂਦਾ ਜੀ ਘਰਾਂ। ਚਲੋ ਚੱਲਦੇ ਜੀ ਫਿਰ ਸ਼ਹਿਰ ਕੁਰਾਲੀ। ਲਓ ਜੀ, ਕੁਰਾਲੀ ਸ਼ਹਿਰ ਆ ਗਿਆ। ਵਾਟਿਕਾ ਵਾਲਿਆਂ ਦਾ ਆਉਣੇ ਵਾਲਾ ਹਲੇ। ਅੱਜ ਆ ਉੱਥੇ ਟਰਾਈ ਆਪਣੀ ਹੁਣ। ਵੈਸੇ ਬੁਲਾਏ ਕੱਲ੍ਹ ਤੇ, ਕੱਲ੍ਹ ਸਾਡੇ ਪਾਸ ਟਾਈਮ ਨਹੀਂ ਹੈਗਾ। ਚਲੋ ਅੱਜ ਹੁਣ, ਕੱਲ੍ਹ ਸ਼ਾਮ ਨੂੰ ਬੁਲਾਇਆ ਤਾਂ ਵੀ ਜਾਂਦੇ ਹੋਏ ਹਨੇਰਾ ਹੁੰਦਾ ਤਾ। ਹੁਣ ਦਿਨ ਹੈਗਾ, ਠੀਕ ਹੈ, ਵਧੀਆ। ਪਰ ਅੱਜ ਧੁੰਦ ਨੇ ਥੋੜ੍ਹਾ ਜਿਹਾ ਕਰਿਆ, ਕੱਲ੍ਹ ਧੁੱਪਾਂ ਬਹੁਤ ਕੰਮ ਨਿਕਲੀ ਵੀ ਤੀ।
ਵਾਟਿਕਾ ਵਾਲੇ ਬੜੀ ਦੂਰ ਲੰਘ ਗਏ। ਲਓ ਜੀ, ਆ ਗਏ ਵਾਟਿਕਾ ਵਾਲੇ। ਉਹ ਬਾਈ ਬੈਠਾ ਬੰਦਾ ਸ਼ੇਰਵਾਨੀ ਪਾਈ, ਸ਼ੇਰਵਾਨੀ ਪਾਈ, ਸ਼ੇਰਵਾਨੀ ਪਾਈ। ਕਿਆ ਹਾਲ ਹੈ ਜੀ? ਨਾਲੇ ਹੁਣ ਹੱਕਾ ਮਾਰਦਾ ਤਾਂ ਅੰਕਲ ਜੀ ਕਹੇ ਹੁਣ ਬੁਲਾ ਸਤਿ ਸ੍ਰੀ ਅਕਾਲ ਹੁਣ। ਹਾਂ ਹਾਂ, ਨਾਲੇ ਪੁੱਛਦਾ ਤਾ, ਹੁਣ ਡਰ ਗਿਆ। ਦੋ ਬਾਈ ਆ ਗਏ ਉਹ ਉਹਦੇ ਚ। ਓਕੇ, ਠੀਕ ਆ। ਲੋ ਬਾਈ ਜੀ, ਕਰ ਚੱਲੇ ਸ਼ਾਪਿੰਗ।
ਸੂਟ ਪਜਾਮਾ ਵੀ, ਸੂਟ ਪੈਂਟ ਹੋਰ ਕਿਹੜਾ ਪਾਉਣਾ।
ਮਿਲ ਗਿਆ ਜੀ ਸਮਾਨ ਆਪਣਾ ਅੱਜ।
ਬਾਕੀ ਇਹਦੇ ਨਾਲ ਸ਼ੂਜ਼ ਵੀ ਮੈਚ ਕਰ ਦਿਓ ਜੀ।
ਬਾਕੀ ਆਪਣੀ ਟਰਾਈ ਵੀ ਤੀ ਅੱਜ, ਟਰਾਈ ਦੇ ਵਿੱਚ ਸਾਰਾ ਕੁਝ ਸੈੱਟ ਆ ਗਿਆ, ਬਹੁਤ ਵਧੀਆ ਸਿਉਂਤੇ ਕੱਪੜੇ। ਵੀ ਪਹਿਲਾਂ ਥੋੜ੍ਹੀ ਜਿਹੀ ਆਵਾਜ਼ ਹੀ ਤੇ ਡਰ ਜਿਹਾ ਲੱਗਦਾ ਤਾ, ਕਹਿੰਦੇ ਵੀ ਉੱਚੇ ਨੀਵੇਂ ਹੋ ਜਾਂਦੇ, ਪਰ ਨਹੀਂ, ਕੁਛ ਨਹੀਂ ਹੋਇਆ, ਠੀਕ ਤਾਂ ਸਾਰਾ ਕੁਛ ਐਨ ਓਕੇ ਦਾ। ਇੱਕ ਦੋ ਕੁ ਬਟਨਾਂ ਵਿੱਚ ਫਰਕ ਤਾਂ, ਚਲੋ ਹੋ ਗਿਆ ਸੈੱਟ, ਓਕੇ, ਵਧੀਆ ਹੋ ਗਿਆ ਕੰਮ, ਨਿਬੜ ਗਿਆ ਟਾਈਮ ਦਾ। ਬਸੰਤ ਆ ਗਿਆ ਇੱਧਰ ਬਾਈ। ਹਾਂ, ਡਾਓ ਵੀ ਸਿਰ ਪਰ ਰੱਖਣਾ ਹੈ ਹੁਣ, ਸਿਰ ਪਰ ਰੱਖ ਕੇ ਕਰਦੇ ਹੁੰਦੇ। ਹਾਂ, ਕੀ ਕਰਦਾ?
ਹਾਂਜੀ।
ਹਾਂ, ਕੀ ਕਰਦਾ ਹੁੰਦਾ?
ਆ ਚਾਪ ਕੱਢ ਰਿਹਾ ਜੀ।
ਚਾਪ ਕੱਢ ਲੈ, ਪਤੰਗ ਵੀ ਘੈਂਟ ਆ ਤੇਰਾ, ਚਾਪ ਕੱਢਣੇ ਵਾਲਾ ਹੀ ਆ ਇਹ। ਚਲੋ ਬਾਈ, ਚੱਲਦੇ, ਦਿਖਾਉਂਦੇ ਫਿਰ ਹੋਰ ਕਾਰੋਬਾਰ ਜਿਹੜੇ ਚੱਲਦੇ ਹੁਣ। ਲੋ ਜੀ, ਰੋਪੜ ਨੂੰ ਚੱਲ ਪਏ, ਕੁਰਾਲੀ ਦਾ ਕੰਮ ਕੇ ਨਿਬੜ ਆਪਣਾ। ਚਲੋ ਵਧੀਆ, ਇੱਕ ਗੇੜੇ ਕਾ ਸਰ ਗਿਆ। ਜੇ ਅੱਜ ਟਰਾਈ ਦੇ ਕੇ ਮਾੜਾ ਮੋਟਾ ਨੁਕਸ ਹੁੰਦਾ, ਉਹਨਾਂ ਨੇ ਫੇਰ ਬੁਲਾਉਣਾ ਦੁਬਾਰੇ। ਤੇ ਕੰਮ ਆ ਗਿਆ ਸਾਰੇ ਸੈੱਟ ਐਨ ਓਕੇ। ਘੰਟਾ ਖੰਡ ਲੱਗ ਗਿਆ ਇੱਥੇ, ਕਿਉਂ ਕੱਪੜੇ ਕਾਫੀ ਤੇ ਸਾਰਿਆਂ ਦੀ ਫਿਰ ਟਰਾਈ ਕਰਨੀ ਪੈਂਦੀ, ਕੱਲਾ ਕੱਲਾ ਪਾ ਕੇ ਦੇਖਣਾ ਪੈਂਦਾ। ਇੱਕ ਸਿਆਲ ਕਰਕੇ ਖੁੱਲ੍ਹੇ ਖਾਸੇ ਪੈਂਦੇ ਆ। ਹੁਣ ਰੋਪੜ ਆ, ਘੰਟੇ ਕੁ ਦਾ ਕੰਮ ਆਪਣਾ। ਦਿਖਾਉਂਦੇ ਉੱਥੇ ਵੀ ਆਪਾਂ ਨੇ ਗੱਦਿਆਂ ਦਾ ਮਾਰਨਾ ਸੌਦਾ ਇੱਕ, ਦੇਖਦੇ ਜਾ ਕੇ। ਬਾਕੀ ਦਿਨ ਬਹੁਤ ਛੋਟਾ ਅੱਜ, 11, 11:30 ਧੁੰਦ ਉਤਰੀ ਹੈ। ਆ 2 ਕੁ ਦਾ ਟਾਈਮ ਹੈ, ਧੁੰਦ ਦੁਬਾਰੇ ਫੇਰ ਲੱਗ ਗਈ ਹੁਣ। ਲਓ ਜੀ, ਆ ਗਏ ਰੋਪੜ ਸ਼ਹਿਰ ਦੇ ਵਿੱਚ। ਵੀ ਗੱਦੇ ਅਸੀਂ ਕੁਰਾਲੀ ਵੀ ਦੇਖੇ ਦੇ, ਪਰ ਉੱਥੇ ਸਾਨੂੰ ਹੁਣ ਪਤਾ ਨਹੀਂ, ਆਪਣੇ ਆਪਣੇ ਸ਼ਹਿਰ ਦਾ ਪਤਾ ਹੁੰਦਾ ਥੋੜ੍ਹਾ ਜਿਹਾ। ਬਾਜ਼ਾਰ ਦੇ ਵਿੱਚ ਨੂੰ ਗੇੜਾ ਦੇ ਆਏ, ਗੱਦੇ ਕਿਤੇ ਟੱਕਰੇ ਨਹੀਂ ਹੈਗੇ। ਵੀ ਚਲੋ ਕਿਤੇ ਸਾਈਡ ਪਰ ਹੁੰਦੀਆਂ ਦੁਕਾਨਾਂ ਇਹ ਜਿਹੜੀਆਂ ਲੱਗੀਆਂ ਹੁੰਦੀਆਂ, ਕਿਤੇ ਟੱਕਰੇ ਨਹੀਂ, ਬਾਜ਼ਾਰ ਚ ਨੂੰ ਮੰਡੀ ਚ ਨੂੰ ਹੋ ਕੇ ਨਿਕਲੇ, ਦੂਏ ਰੋਡ ਚੜ੍ਹੇ ਫੇਰ। ਵੀ ਉਰੇ ਆਪਣੇ ਰੋਪੜ ਸ਼ਹਿਰ ਦਾ ਹੁਣ ਪਤਾ, ਅਸੀਂ ਕਹਿੰਦੇ ਵੀ ਚਲੋ ਉੱਥੇ ਹੀ ਪਤਾ ਕਰ ਲੈਂਦੇ। ਵੀ ਹੁਣ ਆਪਾਂ ਨਾ ਤਕਰੀਬਨ ਰੋਕਣੀ ਉਹਨਾਂ ਦੇ ਕੋਲ ਜਾਏ ਗੱਦੇ ਵਾਲਿਆਂ ਦੇ, ਉੱਥੇ ਸਾਨੂੰ ਉਰੇ ਪਤਾ ਵੀ ਕਿੱਥੇ ਕਿੱਥੇ ਗੱਦੇ ਮਿਲਦੇ ਆ। ਵੀ ਚਲੋ ਦਿਖਾਉਂਦਾ ਜੀ, ਬਾਕੀ ਜਾ ਕੇ ਹੁਣ ਉੱਥੇ ਪੁੱਛਦੇ ਆ ਰੇਟ ਰੂਟ ਕਿਵੇਂ ਆ। ਬੇਲੇ ਤਕਰੀਬਨ ਅਸੀਂ ਪਤਾ ਕਰਿਆ ਤਾਂ ਉੱਥੇ ਕਈ ਕਿਸਮਾਂ ਦੇ ਦੱਸਿਆ ਉਹਨਾਂ ਨੇ, ਜਾਣੀ ਟੌਪ ਦਾ ਗੱਦਾ ਕਵਰ ਪਾ ਕੇ ਜਿਹੜੇ ਆਪਾਂ ਛੋਟੇ ਥੱਲੇ ਵਿਛਾਉਂਦੇ ਫਰਸ਼ਾਂ ਪਰ, 350 ਦੱਸਿਆ ਤਾਂ, ਚਮਕੌਰ ਸਾਹਿਬ 450 ਨੂੰ ਮਿਲਦਾ ਤਾਂ ਉਹੀ। ਬਾਕੀ ਹੁਣ ਇੱਥੇ ਦੇਖਦੇ ਆ ਵੀ ਅੱਜ ਆਪਾਂ ਨੇ ਲੈ ਜਾਣੇ ਆ ਘੱਟ ਵੱਧ ਕਰਕੇ ਜਿਵੇਂ ਹੋਏ। ਰੋਪੜ ਸਮਝ ਲਓ ਭੱਠਾ ਸਾਹਿਬ ਆਪਾਂ ਪਹੁੰਚ ਗਏ ਉਰੇ। 2-4 ਮਿੰਟ ਚ ਆਪਾਂ ਨੇ ਦੁਕਾਨ ਪਰ ਨੇੜੇ ਲਾ ਲੱਗਣਾ। ਲੋ ਜੀ, ਵੜ ਗਏ ਸ਼ਹਿਰ ਦੇ ਵਿੱਚ ਆਪਣਾ। ਵੀ ਦੁਕਾਨਾਂ ਇੱਧਰਲੇ ਬਾਹਰੇ ਪਾਸੇ ਹੀ ਹੈ।
ਪੁਰਾਣਾ ਅੱਡਾ ਜਿਹੜਾ ਕਹਿੰਦੇ ਨਾ ਆਪਾਂ, ਪੁਰਾਣੇ ਅੱਡੇ ਤੇ ਪੁਲ ਉਤਰ ਕੇ ਬਾਜ਼ਾਰ ਵੜਦੇ, ਉੱਥੇ ਜੇ ਆ ਗਿਆ ਉਹ। ਆਹ ਤਾਂ ਨਹੀਂ ਕਰਨਾ ਵੀ ਢੋਲਕੀਆਂ ਵਾਲੇ। ਲਓ ਬਾਈ, ਮਸ਼ੀਨਰੀ ਦਾ ਨਾਸ। ਬਸੰਤ ਪੰਚਮੀ ਰੋਪੜ ਵੀ ਮਨਾਈ ਜਾ ਰਹੀ ਹੈ। ਲਓ ਜੀ, ਪਹੁੰਚ ਗਏ ਆਪਾਂ ਗੱਦਿਆਂ ਵਾਲੀ ਦੁਕਾਨ ਦੇ ਕੋਲ। 1, 2, 3। ਆ ਗਏ ਜੀ ਗੱਦੇ। ਲਓ ਜੀ, ਇਹ ਗੱਦੇ ਪੁੱਛਣੇ ਆਪਾਂ ਨੇ, ਇਹ ਜਿਹੜੇ ਛੋਟੇ ਕਵਰ ਚੜ੍ਹ ਕੇ।
ਐਨ ਰਾਉਂਡ ਕਰਨੀ, ਜਮੀ ਰਾਉਂਡ ਸੈਂਟਰ ਕੱਢ ਕੇ ਰਾਉਂਡ ਬਣਾਉਣੀ ਆ। ਜਿਆਦੇ ਖੂੰਜੇ ਨੇ ਪੂਰੀ ਗੋਲਾਈ। ਤੂੰ ਅੱਧਾ ਪੀਸ ਕਢਾ ਲੈ, ਮੈਂ ਦੂਸਰਾ ਸਪੀਕਰ ਵਾਲਾ ਲਿਆਉਂਦਾ ਪਹਿਲਾਂ ਇੱਕ ਪਿੰਡ ਚੌਰ ਸੇ ਪੀਸ ਕਢਾ ਲਈ। ਹਾਂ, 11 ਦੀ 11 ਦੀ। ਦੋ ਬਹੁਤ ਹੀ ਮੋਟੀ ਲੈ ਗਈ, ਹਿਸਾਬ ਦੀ ਲੈ ਗਈ, ਵਜਨ ਵੀ ਬਣ ਜਾਣਾ ਉਹਦਾ।
ਗੱਦੇ ਦੱਸੋ ਜੀ, ਇਹ ਛੋਟੇ ਜਿਹੜਾ ਆਪਣਾ ਫਰਸ਼ ਪਰ ਹੁੰਦਾ ਵਿਛਾਉਣੇ ਵਾਲਾ।
ਹਾਂਜੀ ਹਾਂਜੀ।
ਆ ਹੁੰਦਾ ਗਾ ਹੁੰਦਾ।
ਇਹ 35 mm ਹੋਣਾ ਜੀ ਇਹ ਵਾਲਾ। ਇੱਕ ਮਿੰਟ।
ਇੱਕ ਕਵਰ ਚੜੇ ਚੜਾਏ ਹੁੰਦੇ ਆ।
ਇਹਨਾਂ ਪਰ ਕਵਰ ਚੜਨਾ ਫਿਰ ਉਹ।
ਆ 35 mm ਹੈ ਇਹ ਵਾਲਾ, 1.5 ਇੰਚੀ।
ਕਿਆ ਰੇਟ ਰੂਟ ਹੈ ਇਹਨਾਂ ਦਾ?
ਤੇ ਆ 30 mm ਹੈ। ਇੱਕ ਲੇਅਰ ਦਾ ਫਰਕ ਹੈ ਜੀ।
ਇਹ 35 ਹੈ।
ਇਹ 35 mm ਹੈ, 30 mm, ਇੱਕ ਲੇਅਰ ਦਾ ਫਰਕ ਹੈ ਜੀ।
1, 2, 3, 4, 5, 6, 7।
ਹਾਂਜੀ।
ਲਓ ਬਾਈ, ਇਹ 350 ਦੱਸਿਆ ਉਹਨਾਂ ਨੇ ਕਵਰ ਚੜਾ ਕੇ। ਬਾਕੀ ਕਵਰ ਆਪਾਂ ਨੇ ਜੇ ਲੈਣੇ ਹੋਏ, ਜਿਹੇ ਜਿਹੇ ਮਰਜ਼ੀ ਬਣਾ ਸਕਦੇ ਉਰੇ। ਚਲੋ ਇਹਨਾਂ ਕੋਲ ਬਣੇ ਵੇ, ਉਹ ਦਿਖਾਉਂਦੇ ਵੀ ਕਿਆ ਕੁਛ ਹੈ। ਇਹ ਗੱਦੀਆਂ ਸੋਫਿਆਂ ਸਾਫਿਆਂ ਦੀਆਂ ਬਣਾਉਣੀਆਂ ਜੀ ਉਰੇ ਦਾ। ਇਹ ਤਾਂ ਗੱਦੇ।
ਚੜਾਓ ਜੀ, ਚੜਾਓ, ਕਵਰ ਚੜਾ ਦਿਓ ਐਨ। ਦੇਖੀਏ ਫਿਰ 35 ਵਾਲੇ ਪਰ 3.5 ਦਾ ਕਿਹਾ ਜੀ। ਓਕੇ, ਕੋਈ ਮਾੜਾ ਮੋਟਾ ਲੈਸ ਵੀ ਕਰਾ ਦੇ। ਬਾਕੀ ਇਹ ਗੱਦੇ ਵੀ ਬੜੇ ਛੋਟੇ ਜਿਹੇ ਜਿਹੇ ਮਰਜ਼ੀ ਲਓ, ਪਰ ਹੈ ਘੈੜੇ ਸਾਰੇ, ਨਰਮ ਨੁਰਮ ਕੋਈ ਨਹੀਂ ਮਿਲਦਾ ਹੈਗਾ ਇਹਨਾਂ 'ਚ। ਲਓ ਬਾਈ, ਆਹ ਬਣ ਗਿਆ ਗੱਦਾ ਇਹ 350 'ਚ, 35 ਉਹਦੇ ਵਾਲਾ। ਇਹ ਲੇਅਰਾਂ ਜਿਹੀਆਂ ਹੁੰਦੀਆਂ ਨੇ ਸੱਤ, ਇੱਕ ਲੇਅਰ ਨੂੰ ਪੰਜ ਉਹਦੇ 'ਚ ਗਿਣਦੇ ਕੁਛ, ਇਹ 1.5 ਇੰਚੀ 'ਚ ਆ ਜਾਂਦਾ। ਹੁਣ ਆਪਾਂ ਨੇ ਫਾਈਨਲ ਕਰਿਆ ਆਹਾ, ਇਹ ਇਹਦੇ 'ਚ ਹੈਗੀਆਂ 40 ਇੱਕ ਲੇਅਰ, ਥੋੜ੍ਹੀ ਜਿਹੀ ਹੋਰ ਵਧੀਆ, ਇੰਨਾ ਕੁ ਸੂਤ ਸਮਝ ਲਓ ਹੋਰ ਵੀ ਇਹ ਥੋੜ੍ਹਾ ਜਿਹਾ ਪਤਲਾ ਲੱਗਦਾ। ਇਹ ਹੈ ਇੱਕ ਹੋਰ ਆ, ਇਹ ਹੈਗੀ 50 ਵਾਲਾ, ਇਹ ਪੈਂਦਾ 500 ਨੂੰ ਨੈਟ ਕਵਰ ਚੜ੍ਹ ਕੇ, ਇਹ ਪੈਣਾ 390 ਨੂੰ ਕਵਰ ਚੜ੍ਹ ਕੇ ਆਪਾਂ ਨੂੰ। ਇਹ ਪੈਂਦਾ ਉਹਦਾ 350 ਨੂੰ। ਇਹ ਥੋੜ੍ਹਾ ਜਿਹਾ ਬਰੀਕ ਨਹੀਂ ਕਿਤੇ ਹੋਰ ਵੀ ਬਰੀਕ ਆ, ਇਹ ਹੋਰ ਘੱਟ ਪੈ ਜਾਊਗਾ ਮਾੜਾ ਮੋਟਾ। ਵੀ ਚਲੋ ਹੁਣ ਬਾਕੀ ਦੇਖਦੇ ਆ ਕਿਵੇਂ। ਆਪਾਂ ਨੇ ਫਾਈਨਲ ਕਰਿਆ ਹੁਣ 40 mm ਵਾਲਾ, ਉਹਦੇ ਪਰ ਕਰਦੇ ਸੈੱਟ ਹੁਣ।
ਇਹਦਾ ਕਹਾਂ 40 ਵਾਲਾ ਜੀ।
ਲੋ ਬਾਈ ਜੀ, ਗੱਡੀ 'ਚ ਕਰਤੇ ਲੋਡ, ਵਿੱਚ ਹੀ ਆ ਕੇ ਲੋਡ ਬਣਾਤਾ ਇਹਦਾ ਐਲ ਦਾ ਅੱਠ ਅੰਗਰੇਜ਼ੀ ਦਾ। ਸੀਟਾਂ ਕਰਤੀਆਂ ਨੇ ਆਪਾਂ ਨੇ ਟੇਢੀਆਂ ਵੀ 9 ਆ ਗਏ, 10 ਮੈਂ ਇਹਦੇ ਵਿੱਚ ਫਸ ਜਾਣਾ ਉਹ ਥੱਲੇ। ਭਰਤੀ ਵਿੱਚ ਗੱਡੀਆਂ ਟਿੱਗੀ ਗਈ ਲੱਗ ਓਕੇ। ਬਾਕੀ ਸੀਟਾਂ ਥੋੜ੍ਹੀਆਂ ਗਾਹਾਂ ਹੋਈਆਂ ਮੈਂ ਦੇਖਦੇ ਹੋ ਜਾਣੀਆਂ ਬੈਠ ਕੇ ਲੋਟ ਇਹ। ਪਰ ਗਈ ਸਿਰੇ ਤੱਕ ਛੱਤ ਨੂੰ ਲਾਤੇ ਉੱਪਰ। ਲੋ ਬਾਈ, ਲੱਗ ਗਿਆ ਜਾਮ ਰੋਪੜ ਸ਼ਹਿਰ ਦੇ ਵਿੱਚ। ਹੁਣ ਇਹ ਨਹੀਂ ਪਤਾ ਵੀ ਕਿੱਧਰ ਤੇ ਲੱਗਿਆ ਵਾ, ਕੱਦੇ ਫਸੇ ਖੜੇ ਜਾਮ ਦੇ ਵਿੱਚ। ਹੁਣ ਮਾੜਾ ਮਾੜੀਆਂ ਗੱਡੀਆਂ ਤੁਰਦੀਆਂ ਤਾਂ ਜਿਹੜੀਆਂ ਰੋਡਾਂ 'ਤੇ ਗੱਡੀਆਂ ਖੜ ਜਾਂਦੀਆਂ ਨੇ, ਉਹਦੇ ਕਰਕੇ ਬਹੁਤ ਡਿੱਕਾ ਅੜਦਾ। ਆਹ ਦੇਖੋ, ਇਹ ਗੱਡੀਆਂ ਇੱਧਰ ਸਭ ਰੋਡਾਂ 'ਤੇ ਖੜਾਤੀਆਂ, ਇਹਦੇ ਕਰਕੇ ਹੀ ਜਾਮ ਜ਼ਿਆਦਾ।
ਸ਼ਾਬਾਸ਼। ਛਿੰਦਾ ਫੁੱਲਾਂ ਵਾਲਾ। ਲੋ ਬਾਈ, ਦਿਨ ਛਿਪ ਗਿਆ। ਕੰਮ ਦੋਏ ਹੋਏ, ਇੱਕ ਕਰਾਲੀ ਦਾ ਹੋਇਆ ਬਸ, ਇੱਕ ਰੋਪੜ ਦਾ। ਪਹਿਲਾਂ ਘਰ ਤੇ ਹੀ ਲੇਟ ਨਿਕਲ ਹੋਇਆ, ਕਦੇ ਧੁੰਦ ਜ਼ਿਆਦਾ ਪਈ ਵੀ ਤੇ ਅੱਜ। ਬਾਕੀ ਬੱਦਲਵਾਈ ਮੌਸਮ ਫੇਰ ਹੋਇਆ ਵਾ ਔਖਾ ਜਿਹਾ, ਦੱਸਿਆ ਵਾ ਹੈਗਾ 12-13 ਤਰੀਕ ਨੂੰ ਫੇਰ ਥੋੜਾ ਜਿਹਾ ਮੀਂਹ। ਬਾਕੀ ਹੁਣ ਪਤਾ ਪਏ ਤੇ ਲੱਗੂਗਾ। ਵੈਸੇ ਤਕਰੀਬਨ ਹਲੇ 4 ਵਜੇ ਆ, ਮੈਨੂੰ ਐਂ ਲੱਗਦਾ ਵੀ ਕਹਿੰਦੇ ਛਿਪ ਗਿਆ ਹੁੰਦਾ। ਕੱਲ ਧੁੱਪਾਂ ਪੂਰੀ ਤੀ, ਕੱਲ ਦਿਨ ਵੀ ਪੂਰਾ ਬੜਾ ਲੱਗਿਆ ਨਾ। ਕਿ ਸਾਜਰੀ ਧੁੱਪਾਂ ਨਿਕਲ ਆਈ, 7:30 ਵਜੇ ਸੂਰਜ ਨਿਕਲ ਆਇਆ ਤਾਂ 7:45। ਵੀ ਐਨ ਪੂਰਾ ਜ਼ੋਰ ਲਾ ਕੇ ਛਿਪਿਆ ਵਾ ਹੁਣ, ਧੁੰਦ ਪਈ ਉਹ ਨਹੀਂ ਹੈਗੀ। ਵੀ ਇੱਕਣ ਚਲੋ, ਜਿਹੜੇ ਹੋ ਗਏ ਦੋ ਕੰਮ ਇਹੀ ਬਹੁਤ ਹੈ। ਵੀ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।